ਖੁਰਲੀ ਦੀ ਜਿਹੜੀ ਉਹ ਜਿਹੜੀ ਨੁੱਕਰ ਹੁੰਦੀ ਆ, ਉਹਦੀ ਢੂਹੀ ਵੱਜੀ ਪ੍ਰੀਤ ਦੀ ਉੱਥੇ, ਕਹਿੰਦੀ ਮੈਨੂੰ ਸਾਹ ਨਹੀਂ ਆਇਆ।
ਉਹਨਾਂ ਦੇ ਨਾਲ ਅਸੀਂ ਭਿੰਡੀਆਂ ਤੋੜਦੇ ਹੁੰਦੇ ਸੀਗੇ। ਉਹਨਾਂ ਨੇ ਗਾਰਡਨ ਬਣਾਇਆ ਹੋਇਆ ਸੀ ਫਾਰਮ 'ਚ ਤੇ ਗਾਰਡਨ ਔਲੂ ਦੇ ਵਿੱਚ ਵੀ ਨਹਾਤੇ ਜਦੋਂ ਇੰਡੀਆ ਆਏ ਸੀ, swimming pool, Indian swimming pool. ਉਹ ਹਾਂ, ਉਹ ਮੈਂ ਇੱਕ ਕੀ I think ਅਮਰੂਦ ਦਾ ਟਰੀ ਸੀਗਾ ਤੇ ਮੈਂ ਉਹ ਤੋਂ ਦਰਖਤ।
ਫਿਲਮ ਤੋਂ ਪਹਿਲਾਂ ਕਦੇ ਖੇਤਾਂ 'ਚ ਖੇਤੀ ਕੀਤੀ ਤੁਸੀਂ ਦੋਵਾਂ ਨੇ?
तो हाँ।
ਪ੍ਰੀਤ, ਤੁਸੀਂ ਦੱਸੋ ਪਹਿਲਾਂ।
ਮੈਂ ਜਦੋਂ ਛੋਟੀ ਹੁੰਦੀ ਇੰਡੀਆ ਆਉਂਦੀ ਸੀ ਤਾਂ ਖੇਤ ਜ਼ਰੂਰ ਜਾਂਦੀ ਸੀ। ਮੇਰੇ ਦਾਦਾ ਜੀ ਮੈਨੂੰ ਲੈ ਕੇ ਜਾਂਦੇ ਸੀ ਉੱਥੇ, ਫਰੈਸ਼ ਮੂਲੀਆਂ ਤੋੜ ਕੇ ਫਿਰ ਨੂਣ ਨਾਲ ਲੈ ਕੇ ਜਾਂਦੇ ਸੀ। ਉੱਥੇ ਅਸੀਂ ਜਦੋਂ ਹੀ ਮੂਲੀ ਫਰੈਸ਼ਲੀ ਉਹ ਕੱਟ ਕੇ ਉੱਥੇ ਖਾਂਦੇ ਸੀ। ਉਹਨਾਂ ਦੇ ਨਾਲ ਅਸੀਂ ਭਿੰਡੀਆਂ ਤੋੜਦੇ ਹੁੰਦੇ ਸੀਗੇ। ਉਹਨਾਂ ਨੇ ਗਾਰਡਨ ਬਣਾਇਆ ਹੋਇਆ ਸੀ ਫਾਰਮ 'ਚ ਤੇ ਗਾਰਡਨ ਤੇ ਔਰ ਹਾਂ, ਔਲੂ ਦੇ ਵਿੱਚ ਵੀ ਨਹਾਤੇ ਜਦੋਂ ਇੰਡੀਆ ਆਏ ਸੀ, swimming pool, Indian swimming pool. ਤੇ ਨਹੀਂ, ਜਦੋਂ ਜਦੋਂ ਵੀ ਇੱਥੇ ਇੰਡੀਆ ਆਉਂਦੇ ਆ ਜੇ
ਮੈਨੂੰ ਭਾਈ ਪ੍ਰੀਤ ਨੇ ਕਹਿਣਾ ਮੈਂ ਡਿੱਗ ਪਈ ਛੋਟੇ ਹੁੰਦੇ ਖੇਤ ਗਈ ਸੀ ਜਾਮਣ ਤੋਂ, ਅਮਰੂਦ ਤੋਂ।
ਉਹ ਹਾਂ, ਉਹ ਮੈਂ ਇੱਕ ਕੀ I think ਅਮਰੂਦ ਦਾ ਟਰੀ ਸੀਗਾ ਤੇ ਮੈਂ ਉਹ ਤੋਂ ਦਰਖਤ ਤੇ ਉਹਦੇ ਤੇ ਮੈਂ ਜੰਪ ਕਰਕੇ, ਮੇਰੇ ਦਾਦਾ ਜੀ ਰੋਜ਼ ਲੈ ਜਾਂਦੇ ਸੀਗੇ ਤੇ ਮੈਂ ਉਹ 'ਤੇ ਜੰਪ ਕਰਦੀ ਸੀ ਰੋਜ਼ ਤੇ ਉਹ ਤੋਂ ਲਮਕਦੀ ਸੀ ਤੇ
ਡਿਕਸ਼ਨ ਕਲੀਅਰ ਹੈ, ਲਫ਼ਜ਼ਾਂ ਦੀ ਹਰ ਕੋਈ ਜ਼ਰੂਰੀ ਡਿਕਸ਼ਨ ਪੂਰਾ ਐਨ ਮਲਵਈ ਪੰਜਾਬ।
ਫਿਰ ਇੱਕ ਦਿਨ ਮੈਂ ਟਰਾਈ ਕਰਨ ਲੱਗੀ ਦੁਬਾਰਾ ਤੇ ਮੈਂ ਉਹ ਮਿਸ ਹੋ ਗਿਆ ਤੇ ਥੱਲੇ ਮੈਂ ਗਿਰੀ ਤੇ ਮੇਰੇ ਤੋਂ ਬੋਲ ਵੀ ਨਾ ਹੋਵੇ। ਮੈਨੂੰ ਲੱਗਿਆ ਮੰਮੀ ਤੋਂ ਬਹੁਤ ਕੁੱਟ ਪੈਣੀ ਆ।
ਖੁਰਲੀ ਦੱਸੋ ਨਾ, ਥੱਲੇ ਕਹਿੰਦੇ ਖੁਰਲੀ ਸੀ ਆਖੇ। ਖੁਰਲੀ ਦੀ ਜਿਹੜੀ ਉਹ ਜਿਹੜੀ ਨੁੱਕਰ ਹੁੰਦੀ ਆ, ਉਹਦੀ ਢੂਹੀ ਵੱਜੀ ਪ੍ਰੀਤ ਦੀ ਉੱਥੇ, ਕਹਿੰਦੀ ਮੈਨੂੰ ਸਾਹ ਨਹੀਂ ਆਇਆ।
ਤੇ ਮੈਂ ਤਾਂ ਇਦਾਂ ਕਹਿਣ ਦੀ ਕੋਸ਼ਿਸ਼ ਕਰਦੀ ਸੀ ਕਿ ਮੇਰੇ ਮੰਮੀ ਨੂੰ ਨਾ ਦੱਸਿਓ, ਮੇਰੇ ਬਹੁਤ ਕੁੱਟ ਪਊਗੀ, ਤੇ ਮੂੰਹ 'ਚੋਂ ਆਵਾਜ਼ ਹੀ ਨਹੀਂ ਸੀ ਨਿਕਲਦੀ। ਪਰ ਨਹੀਂ, ਹੁਣ ਵੀ ਜਦੋਂ ਵੀ ਪੰਜਾਬ ਆਉਂਦੇ ਆ ਤਾਂ ਡਰਾਈਵ ਕਰਕੇ ਜਾਂਦੇ ਆ ਤਾਂ ਖੇਤ ਦੇਖਦੇ ਆ, ਤਾਂ ਉਹ ਜਿਹੜੀ ਇੱਥੇ ਦੇ ਖੇਤਾਂ ਦੀ ਐਨਰਜੀ ਤੇ ਖੁਸ਼ਬੂ ਤੇ ਫੀਲਿੰਗ ਆ, ਉਹ ਤੁਸੀਂ ਬਾਹਰ ਜਿੰਨਾ ਵੀ ਚਾਹੇ ਉੱਥੇ ਦੇ ਜੰਮਪਲ ਹੋ ਜਾਂ ਜਿੰਨੀਆਂ ਵੀ ਜਨਰੇਸ਼ਨਸ ਨੇ, ਜੇ ਤੁਸੀਂ ਇੱਥੇ ਇੰਡੀਆ ਵਾਪਸ ਆਓਗੇ ਤਾਂ ਤੁਹਾਨੂੰ ਉਹ ਖਿੱਚ ਜ਼ਰੂਰ ਮਹਿਸੂਸ ਹੁੰਦੀ ਆ। ਪੰਜਾਬ ਵਰਗੀ ਤਾਂ ਕੋਈ ਹੋਰ ਦੁਨੀਆ 'ਚ ਜਗ੍ਹਾ ਨਹੀਂ ਹੈਗੀ। ਬਹੁਤ ਘੁੰਮੇ ਆ ਪਰ ਪੰਜਾਬ ਵਰਗੀ ਜਗ੍ਹਾ ਕਿਤੇ ਨਹੀਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।